ਚੀਨ ਸਾਡੇ ਗੁਆਂਢ ਮੁਲਕ ਹੈ। ਉਹਨੂੰ ਅਮਲੀਆਂ ਦਾ ਮੁਲਕ ਕਹਿ ਕੇ ਜਾਣਿਆ ਜਾਂਦਾ ਸੀ ਵੀ ਜਿਹੜਾ ਚੀਨ ਹੈ, ਉਹ ਅਫੀਮ ਖਾਂਦਾ ਨਹੀਂ, ਉਹ ਪੀਂਦਾ ਹੈ। ਅੱਜ ਉਹਨਾਂ ਨੇ ਨਸ਼ਾ ਮੁਕਤ ਸਮਾਜ ਕੀਤਾ। ਕੱਲਾ ਨਸ਼ਾ ਮੁਕਤ ਹੀ ਨਹੀਂ ਕੀਤਾ, ਅੱਜ ਉਹਨਾਂ ਦੀ ਜਿਹੜੀ ਜਵਾਨੀ ਹੈ, ਓਲੰਪਿਕ 'ਚ ਪਹਿਲੇ ਤੇ ਦੂਜੇ ਨੰਬਰ ਤੇ ਆ ਰਹੀ ਹੈ। ਜੇ ਅਮਰੀਕਾ ਪਹਿਲੇ ਤੇ, ਤੇ ਉਹ ਦੂਜੇ ਨੰਬਰ ਤੇ ਆ ਰਹੇ ਆ। ਟੈਕਨੋਲੋਜੀ 'ਚ ਅੱਜ ਉਹ ਦੁਨੀਆ 'ਚ ਬਹੁਤ ਗਾਂਹ ਲੰਘ ਗਏ ਆ। ਦੇਖੋ, ਹੁਣ ਤਾਂ ਜਨਾਜ਼ਾ ਹੀ ਨਿਕਲ ਗਿਆ ਪੁਲਿਸ ਦਾ, ਪੰਜਾਬ ਦੀ ਦਾ, ਜਿੱਦਣ ਦਾ DIG Bhullar ਫੜਿਆ ਹੈ। ਕਹਿੰਦੇ ਉਹ ਇਮਾਨਦਾਰ ਬੰਦਾ ਸੀ ਕੋਈ ਜਿਹੜਾ ਵੀ ਇਹਦੇ ਵਿੱਚ ਸੀਗਾ। ਤੇ ਬਾਕੀ ਤਾਂ ਸਾਰੇ ਫਿਰ ਕਰਪਟ ਹੈ। ਬਾਕੀ ਜਿਹੜੇ ਕਰਪਟ ਆ, ਕਿੰਨੇ ਕੁ ਕਰਪਟ ਆ, ਕੀ ਕੁਝ ਉਹ ਪੈਸੇ ਬਣਾਉਂਦੇ ਆ, ਕਿੰਨੇ ਪੈਸੇ ਬਣਾਉਂਦੇ ਆ। ਇਹ ਗੱਲ ਹੋ ਗਈ ਵੀ ਪੁਲਿਸ ਪੈਸੇ ਬਣਾਉਣ ਤੇ ਲੱਗੀ ਹੋਈ ਹੈ। ਜਿਹੜੀ ਪੁਲਿਸ ਪੈਸੇ ਬਣਾਉਣ ਤੇ ਲੱਗੀ ਹੈ, ਉਹ ਚਿੱਟਾ ਨਹੀਂ ਰੋਕ ਸਕਦੀ।
ਅਸੀਂ ਅੱਜ SSP ਸਾਹਿਬ ਨੂੰ ਮਿਲੇ, ਉਹ ਕਹਿੰਦੇ ਵੀ 100% ਖਤਮ ਨਹੀਂ ਹੋ ਸਕਦਾ ਇਹ। ਕੀ ਲੱਗਦਾ, ਸੱਚੀ 100% ਖਤਮ ਨਹੀਂ ਹੋ ਸਕਦਾ?
ਇਹ ਜਿਹੜੀ ਗੱਲ ਆ, ਇਹ ਕਹਿਣਾ, ਇਹਦੇ 'ਚ ਕਿਤੇ ਖੋਟ ਪਈ ਹੈ। ਸੈਂਟਰ ਗਵਰਨਮੈਂਟ ਦਾ ਮੈਨੂੰ ਇਉਂ ਲੱਗਦਾ ਵੀ ਜਾਣ ਕੇ ਜੋ ਕੁਝ ਹੋ ਰਿਹਾ ਪੰਜਾਬ 'ਚ, ਇਹ ਕਰਵਾਉਣਾ ਚਾਹੁੰਦੀ ਹੈ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ ਅੱਜ ਇਹੋ ਜਿਹੀ ਜ਼ਹਿਰ ਫੈਲੀ ਹੋਈ ਆ ਕਿ ਲੋਕ ਆਪਣਿਆਂ ਤੋਂ ਹੀ ਡਰਨ ਲੱਗ ਗਏ। ਕਿਸੇ ਬੰਦੇ ਲਈ ਸਭ ਤੋਂ ਸੇਫ ਜਗ੍ਹਾ ਉਹਦਾ ਘਰ ਹੁੰਦਾ, ਉਸ ਤੋਂ ਬਾਅਦ ਉਹਦਾ ਪਿੰਡ ਹੁੰਦਾ ਤੇ ਉਸ ਤੋਂ ਬਾਅਦ ਉਹਦਾ ਸ਼ਹਿਰ ਹੁੰਦਾ, ਇਲਾਕਾ ਹੁੰਦਾ। ਪਰ ਅੱਜ ਪੰਜਾਬ ਦੇ ਵਿੱਚ ਇੱਕ ਖੌਫ ਦਾ ਮਾਹੌਲ ਬਣ ਰਿਹਾ। ਚੰਗੇ ਚੰਗੇ ਪੰਜਾਬ ਦੇ ਨੌਜਵਾਨ, ਜਿਹੜੇ ਚੰਗੇ ਦਿਮਾਗਾਂ ਵਾਲੇ, ਉਹਨਾਂ ਤੋਂ ਉਮੀਦ ਸੀ ਕਿ ਉਹ ਚੰਗਾ ਸਮਾਜ ਸਿਰਜਣਗੇ, ਪਰ ਅੱਜ ਉਹ ਚਿੱਟੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਆ ਤੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਇਹਦੇ ਨਾਲ ਮੌਤਾਂ ਵੀ ਹੋ ਰਹੀਆਂ ਤੇ ਉਹ ਨੌਜਵਾਨ ਬਹੁਤ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਆ। ਪਿਛਲੇ ਦਿਨੀਂ ਤੁਸੀਂ ਸਾਡੇ ਪਿੰਡ ਰਸੂਲਪੁਰ ਦੀ ਘਟਨਾ ਸੁਣੀ ਆ। ਇਹ ਇਕੱਲੇ ਇੱਕ ਪਿੰਡ ਦੀ ਘਟਨਾ ਨਹੀਂ, ਬਹੁਤ ਪਿੰਡ ਆ ਜਿਨ੍ਹਾਂ ਦੀਆਂ ਖਬਰਾਂ ਨਹੀਂ ਆਉਂਦੀਆਂ। ਤਾਂ ਇਸ ਤੇ ਬਹੁਤ ਸਾਰੀ ਗੱਲਬਾਤ ਪੰਜਾਬ ਦੇ ਮੀਡੀਆ ਦੇ ਵਿੱਚ ਹੋਈ ਆ, ਤੁਹਾਡੇ ਸਾਹਮਣੇ ਆਈ ਆ। ਤੇ ਅੱਜ ਅਸੀਂ ਇਸ ਬਾਰੇ ਹੋਰ ਡਿਟੇਲ ਦੇ ਵਿੱਚ ਗੱਲ ਕਰਾਂਗੇ। ਸਾਡੇ ਨਾਲ ਨਿਰਭੈ ਸਿੰਘ ਢੁੱਡੀਕੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਰਹਿਣਗੇ। ਇਹ ਕਿਸਾਨ ਯੂਨੀਅਨ ਵਾਲੇ ਉਹ ਲੋਕ ਨੇ ਜਿਨ੍ਹਾਂ ਦੇ ਸਾਹਾਂ ਨਾਲ ਇਹਨਾਂ ਸੰਘਰਸ਼ਾਂ ਦੀ ਲਹਿਰ ਚੱਲਦੀ ਆ ਤੇ ਜਿਨ੍ਹਾਂ ਦੇ ਕਰਕੇ, ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਦੇ ਕਰਕੇ ਸਾਡੇ ਵਰਗੇ ਪੱਤਰਕਾਰ ਵੀ ਬੋਲ ਪਾਉਂਦੇ ਨੇ, ਨਹੀਂ ਤਾਂ ਸ਼ਾਇਦ ਸਾਡੇ ਲਈ ਇੰਨੀ ਸਪੇਸ ਨਹੀਂ ਕਿ ਅਸੀਂ ਬੋਲ ਪਾਈਏ। ਸਾਡੇ ਲਈ ਸਿਕਿਉਰਿਟੀ ਇਹੋ ਜਿਹੇ ਲੋਕਾਂ ਦੀ ਆ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਸੰਘਰਸ਼ਾਂ ਦੇ ਲੇਖੇ ਲਾਈਆਂ ਨੇ ਤੇ ਉਹਨਾਂ ਦਾ ਤਜਰਬਾ ਕੀ ਕਹਿੰਦਾ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਢੁੱਡੀਕੇ ਸਾਹਿਬ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਅੱਗੇ ਲੋਕੀ ਸੋਚਦੇ ਸੀ ਮੇਰਾ ਘਰ ਬਹੁਤ ਸੇਫ ਆ, ਮੇਰਾ ਪਿੰਡ ਉਸ ਤੋਂ ਵੀ ਸੇਫ ਆ ਜੇ ਪਿੰਡ ਹੋਵਾਂ, ਪਰ ਅੱਜ ਪੰਜਾਬ ਦੀ ਫਿਜ਼ਾ ਦੇ ਵਿੱਚ ਇੱਕ ਇਹੋ ਜਿਹਾ ਜ਼ਹਿਰ ਫਿਰ ਰਿਹਾ ਜਿਹਦਾ ਕਰਕੇ ਲੋਕ ਡਰ ਰਹੇ ਨੇ, ਚੰਗੇ ਚੰਗੇ ਦਿਮਾਗਾਂ ਵਾਲੇ ਨੌਜਵਾਨ ਆ ਜਿਹੜੇ ਉਹ ਮਰ ਰਹੇ ਨੇ। ਕੀ ਲੱਗਦਾ, ਕੀ ਹੋਣਾ ਚਾਹੀਦਾ, ਕਿੱਥੋਂ ਜੜ ਇਹਦੀ ਫਿਕਰਮੰਦੀ ਕਰੀਏ, ਇਹਦਾ ਹੱਲ ਕਰੀਏ, ਕਿਵੇਂ ਹੋਈ?
ਦੇਖੋ, ਇੱਕ ਤਾਂ ਜਿੱਥੋਂ ਤੱਕ ਨਸ਼ੇ ਦਾ ਸਵਾਲ ਹੈ, ਮਤਲਬ ਜੇ ਸਰਕਾਰਾਂ ਚਾਹੁੰਦੀਆਂ ਹੋਣ ਤੇ ਪੁਲਿਸ ਚਾਹੁੰਦੀ ਹੋਵੇ, ਬਹੁਤ ਛੇਤੀ ਇਹਦਾ ਹੱਲ ਹੋ ਸਕਦਾ। ਜੇ ਪੁਲਿਸ ਹੀ ਨਾ ਚਾਹੁੰਦੀ ਹੋਵੇ ਤੇ ਸਰਕਾਰ ਵੀ ਨਾ ਚਾਹੁੰਦੀ ਹੋਵੇ ਵੀ ਨਸ਼ਾ ਬੰਦ ਹੋਵੇ, ਤਾਂ ਮਤਲਬ ਨਸ਼ਾ ਬੰਦ ਨਹੀਂ ਹੋ ਸਕਦਾ। ਮਤਲਬ ਜਾਂ ਫਿਰ ਇਹਦੇ ਲਈ ਕੋਈ ਬਹੁਤ ਵੱਡੀ ਲੋਕ ਲਹਿਰ ਉੱਠੇ, ਜਿਹੜੀ ਸਰਕਾਰ ਨੂੰ, ਪੁਲਿਸ ਮਹਿਕਮੇ ਨੂੰ ਪਿੱਛੇ ਸਿੱਟਦੀ ਹੋਈ, ਮਤਲਬ ਉਹ ਅੱਗੇ ਵਧੇ, ਸਮਾਜ ਨੂੰ ਜਾਗਰੂਕ ਵੀ ਕਰੇ ਤੇ ਇਹਦੇ ਖਿਲਾਫ ਥੋੜ੍ਹਾ ਜਿਹਾ ਸਖਤੀ ਦੇ ਨਾਲ ਪੇਸ਼ ਹੋਵੇ।
ਜੀ, ਜਿਵੇਂ ਇੱਕ ਗੱਲ ਕਹੀ ਜਾਂਦੀ ਹੈ ਵੀ 100% ਨਾ ਕੋਈ ਚੀਜ਼ ਖਤਮ ਨਹੀਂ ਹੁੰਦੀ। ਅਸੀਂ ਅੱਜ ਐਸਐਸਪੀ ਸਾਹਿਬ ਨੂੰ ਮਿਲੇ, ਉਹ ਕਹਿੰਦੇ ਵੀ 100% ਖਤਮ ਨਹੀਂ ਹੋ ਸਕਦਾ ਇਹ। ਕੀ ਲੱਗਦਾ, ਸੱਚੀ 100% ਖਤਮ ਨਹੀਂ ਹੋ ਸਕਦਾ? ਕੋਈ ਹੈ ਦੁਨੀਆ ਦੇ ਵਿੱਚ ਉਦਾਹਰਨ ਜਿਨ੍ਹਾਂ ਨੇ 100% ਹੀ ਖਤਮ ਕੀਤਾ ਹੋਵੇ?
ਨਹੀਂ, ਦੇਖੋ, ਇਹ ਹੋ ਸਕਦਾ। ਚੀਨ ਸਾਡੇ ਗੁਆਂਢ ਮੁਲਕ ਹੈ। ਉਹਨੂੰ ਅਮਲੀਆਂ ਦਾ ਮੁਲਕ ਕਹਿ ਕੇ ਜਾਣਿਆ ਜਾਂਦਾ ਸੀ ਵੀ ਜਿਹੜਾ ਚੀਨ ਹੈ ਉਹ ਅਫੀਮ ਖਾਂਦਾ ਨਹੀਂ, ਉਹ ਪੀਂਦਾ ਹੈ। ਮਤਲਬ ਉਹਨਾਂ ਨੇ, ਉੱਥੋਂ ਦੀ ਕਮਿਊਨਿਸਟ ਪਾਰਟੀ ਨੇ, ਉੱਥੋਂ ਦੇ ਲੋਕਾਂ ਨੇ ਇੱਕ ਹੰਭਲਾ ਮਾਰਿਆ। ਅੱਜ ਉਹਨਾਂ ਨੇ ਨਸ਼ਾ ਮੁਕਤ ਸਮਾਜ ਕੀਤਾ। ਕੱਲਾ ਨਸ਼ਾ ਮੁਕਤ ਹੀ ਨਹੀਂ ਕੀਤਾ, ਅੱਜ ਉਹਨਾਂ ਦੀ ਜਿਹੜੀ ਜਵਾਨੀ ਹੈ ਓਲੰਪਿਕ 'ਚ ਪਹਿਲੇ ਤੇ ਦੂਜੇ ਨੰਬਰ ਤੇ ਆ ਰਹੀ ਹੈ। ਜੇ ਅਮਰੀਕਾ ਪਹਿਲੇ ਤੇ, ਤੇ ਉਹ ਦੂਜੇ ਨੰਬਰ ਤੇ ਆ ਰਹੇ ਆ। ਟੈਕਨੋਲੋਜੀ 'ਚ ਅੱਜ ਉਹ ਦੁਨੀਆ 'ਚ ਬਹੁਤ ਗਾਂਹ ਲੰਘ ਗਏ ਆ। ਇਹ ਜਿਹੜੀ ਗੱਲ ਆ, ਇਹ ਕਹਿਣਾ, ਇਹਦੇ 'ਚ ਕਿਤੇ ਖੋਟ ਪਈ ਹੈ। ਇਹਦੇ 'ਚ ਖੋਟ ਇਹ ਪਈ ਹੈ। ਦੇਖੋ, ਹੁਣ ਤਾਂ ਜਨਾਜ਼ਾ ਹੀ ਨਿਕਲ ਗਿਆ ਪੁਲਿਸ ਦਾ ਪੰਜਾਬ ਦੀ ਦਾ, ਜਿੱਦਣ ਦਾ ਡੀਆਈਜੀ ਭੁੱਲਰ ਫੜਿਆ ਹੈ। ਕਹਿੰਦੇ ਉਹ ਇਮਾਨਦਾਰ ਬੰਦਾ ਸੀ ਕੋਈ ਜਿਹੜਾ ਵੀ ਇਹਦੇ ਵਿੱਚ ਸੀਗਾ। ਤੇ ਬਾਕੀ ਤਾਂ ਸਾਰੇ ਫਿਰ ਕਰਪਟ ਹੈ। ਬਾਕੀ ਜਿਹੜੇ ਕਰਪਟ ਆ, ਕਿੰਨੇ ਕੁ ਕਰਪਟ ਆ, ਕੀ ਕੁਝ ਉਹ ਪੈਸੇ ਬਣਾਉਂਦੇ ਆ, ਕਿੰਨੇ ਪੈਸੇ ਬਣਾਉਂਦੇ ਆ। ਇਹ ਗੱਲ ਹੋ ਗਈ ਵੀ ਪੁਲਿਸ ਪੈਸੇ ਬਣਾਉਣ ਤੇ ਲੱਗੀ ਹੋਈ ਹੈ। ਜਿਹੜੀ ਪੁਲਿਸ ਪੈਸੇ ਬਣਾਉਣ ਤੇ ਲੱਗੀ ਹੈ, ਉਹ ਚਿੱਟਾ ਨਹੀਂ ਰੋਕ ਸਕਦੀ, ਕਿਉਂਕਿ ਚਿੱਟੇ ਵਾਲੇ ਲੋਕ ਆ ਜਿਹੜੇ, ਉਹਨਾਂ ਦੀਆਂ ਸਾਮੀਆਂ ਹੈ। ਇਹ ਉਹਨਾਂ ਦੀਆਂ ਸਾਮੀਆਂ ਹੈ। ਮਤਲਬ ਆਪਦੀਆਂ ਸਾਮੀਆਂ ਨੂੰ ਕੌਣ, ਮਤਲਬ ਉਹ ਉਹਦੇ ਤੇ ਕਾਰਵਾਈ ਨਹੀਂ ਕਰਦੇ, ਕੁਝ ਹੋਰ ਨਹੀਂ ਕਰਦੇ। ਤੇ ਇਹ ਤਾਂ ਮੈਨੂੰ ਤਾਂ ਹੁਣ ਇਉਂ ਲੱਗਦਾ ਵੀ ਨਾ ਤਾਂ ਪੰਜਾਬ ਗਵਰਨਮੈਂਟ ਤੋਂ ਤੇ ਨਾ ਸੈਂਟਰ ਗਵਰਨਮੈਂਟ ਤੋਂ। ਸੈਂਟਰ ਗਵਰਨਮੈਂਟ ਦਾ ਮੈਨੂੰ ਇਉਂ ਲੱਗਦਾ ਵੀ ਜਾਣ ਕੇ ਜੋ ਕੁਝ ਹੋ ਰਿਹਾ ਪੰਜਾਬ 'ਚ, ਇਹ ਕਰਵਾਉਣਾ ਚਾਹੁੰਦੀ ਹੈ। ਮਤਲਬ ਪੰਜਾਬ ਦੇ ਨਾਲ ਉਹਨਾਂ ਦਾ ਜਿਹੜਾ ਇੱਕ ਹੈਗਾ ਪੰਜਾਬ ਮਾਰੂ ਨਜ਼ਰੀਆ ਹੈ, ਉਹਨਾਂ ਦਾ ਹੈਗਾ। ਤੇ ਪਰ ਸਾਡੀ ਜਿਹੜੀ ਇੱਥੋਂ ਦੀ ਸਰਕਾਰ ਹੈ, ਇਹ ਵੀ ਅਸਫਲ ਹੋ ਗਈ ਹੈ। ਹੁਣ ਲੋਕਾਂ ਦਾ ਇਹਦੇ ਕੋਈ ਵਿਸ਼ਵਾਸ ਨਹੀਂ ਰਿਹਾ ਤੇ ਇਹ ਤਾਂ ਮੈਨੂੰ ਇਹ ਲੋਕਾਂ ਨੂੰ ਆਪ ਉਠਾਉਣਾ ਪੈਣਾ।
ਜੀ, ਕੀ ਲੱਗਦਾ ਵੀ ਚਿੱਟੇ ਦੀ ਜਦੋਂ ਗੱਲ ਆਉਂਦੀ ਹੈ ਤਾਂ ਪੰਜਾਬ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ। ਤੁਹਾਡੀ ਨਜ਼ਰ ਦੇ ਵਿੱਚ, ਤੁਹਾਡੀ ਆਬਜ਼ਰਵੇਸ਼ਨ ਕੀ ਆ ਕਿ ਸੱਚੀ ਮੁੱਚੀ ਪੰਜਾਬ ਦੇ ਵਿੱਚ ਹੀ ਜ਼ਿਆਦਾ ਜਾਂ ਸਿਰਫ ਇਹ ਇੱਕ ਮੀਡੀਆ ਟਰੈਪ ਆ ਵੀ ਪੰਜਾਬ ਦੇ ਵਿੱਚ ਜ਼ਿਆਦਾ, ਹੋਰ ਕਿਤੇ ਹੈ ਨਹੀਂ?
ਕਈ ਗੱਲਾਂ ਅਸੀਂ ਪਹਿਲਾਂ ਕਹਿੰਦੇ ਹੁੰਦੇ ਵੀ ਬੱਚੇ ਕੈਨੇਡਾ ਭੇਜ ਦਿਓ ਵੀ ਉੱਥੇ ਸੇਫ ਰਹਿਣਗੇ। ਹੁਣ ਤਾਂ ਮੈਨੂੰ ਇਉਂ ਲੱਗਦਾ ਵੀ ਇਹਨਾਂ ਨੇ ਇੰਨਾ ਉਪਰਾਲਾ ਕੀਤਾ, ਉੱਥੇ ਚਿੱਟਾ ਵੀ ਪਹੁੰਚ ਗਿਆ ਬਹੁਤ ਜ਼ਿਆਦਾ ਤੇ ਉੱਥੇ ਫਿਰੌਤੀਆਂ ਵੀ ਬਹੁਤ ਜ਼ਿਆਦਾ ਹੋਣ ਲੱਗ ਗਈਆਂ। ਕਪਿਲ ਸ਼ਰਮਾ, ਉਹਦਾ ਉੱਥੇ ਕੋਈ ਕੈਫੇ ਹੈ, ਉਹਦੇ ਤੇ ਤਿੰਨ ਵਾਰ ਫਾਇਰਿੰਗ ਹੋਈ ਹੈ, ਕੋਈ ਬੰਦਾ ਫੜਿਆ ਨਹੀਂ ਗਿਆ।
ਹਾਂ ਹਾਂ ਹਾਂ
ਇਸੇ ਤਰ੍ਹਾਂ ਮੇਰੇ ਕੋਲ ਹੋਰ ਖਬਰਾਂ ਆ ਰਹੀਆਂ, ਜਿਹਦੇ ਕੋਲੇ ਚਾਰ ਪੈਸੇ ਹੈ, ਉਹਨੂੰ ਲੁੱਟਣ ਨੂੰ ਹੁਣ ਉੱਥੇ ਪੂਰੀ ਤਿਆਰੀ ਹੈ। ਜਾਣੀ ਹਿੰਦੁਸਤਾਨ ਦਾ ਕੀ, ਹੁਣ ਕੈਨੇਡਾ ਵੀ ਅਨਸੇਫ ਮੁਲਕਾਂ ਚੋਂ, ਜਿੱਥੇ ਸਾਡੇ ਪੰਜਾਬੀ ਗਏ ਆ, ਇੱਥੋਂ ਜਾ ਕੇ ਉੱਥੇ ਜਾ ਕੇ ਉਹੀ ਕੰਮ ਉਹਨਾਂ ਨੇ ਸ਼ੁਰੂ ਕਰਤਾ। ਅੱਧੇ ਗੈਂਗ ਉੱਧਰ ਬੈਠੇ ਆ, ਉੱਥੋਂ ਜਾ ਕੇ ਫਿਰੌਤੀਆਂ ਲੈਣ ਵਾਸਤੇ ਇੱਥੇ ਫੋਨ ਆ ਰਹੇ ਆ। ਸਾਡੀ ਪੁਲਿਸ ਨੂੰ ਕੋਈ ਪਰਵਾਹ ਹੀ ਨਹੀਂ ਗੀ। ਤੇ ਸਰਕਾਰਾਂ ਨੇ ਉਹਨਾਂ ਲੋਕਾਂ ਨੂੰ ਸ਼ੈਲਟਰ ਦਿੱਤੀ ਹੋਈ ਹੈ। ਮਤਲਬ ਜਿਵੇਂ ਗੁਜਰਾਤ 'ਚ ਲਿਜਾ ਕੇ ਬਹਾ ਲੈਣਾ, ਹੋਰ ਕਿਤੇ ਲਿਜਾ ਕੇ ਬਹਾ ਲੈਣਾ, ਉਹਨਾਂ ਬੰਦਿਆਂ ਨੂੰ ਜਿਵੇਂ ਮਤਲਬ ਸ਼ੈਲਟਰ ਕਰ ਰਹੇ ਆ। ਤੇ ਮੈਂ ਸਮਝਦਾ ਵੀ ਨਸ਼ੇ ਲਈ ਇੱਕ ਮੂਵਮੈਂਟ ਚੱਲੂਗੀ ਪੰਜਾਬ 'ਚ ਤੇ ਉਹ ਸਾਨੂੰ ਚਲਾਉਣੀ ਚਾਹੀਦੀ ਹੈ ਤੇ ਨਸ਼ਾ ਵੀ ਖਤਮ ਹੋ, ਸਰਕਾਰਾਂ ਵੀ ਖਤਮ ਹੋਣਗੀਆਂ। ਇਹ ਜਿਹੜੀਆਂ ਇਹ ਗਲਤ ਬਣੀਆਂ ਸਰਕਾਰਾਂ, ਇਹ ਵੀ ਖਤਮ ਹੋਣਗੀਆਂ।
ਨਾਲ ਹੀ ਜੁੜੀ ਹੋਈ ਸੀ।
ਇਹਦੇ ਨਾਲ ਜੁੜੀ ਹੋਈ ਹੈ। ਤੇ ਜਿੰਨਾ ਚਿਰ ਪੁਲਿਸ ਸੁਧਾਰ ਨਹੀਂ ਹੁੰਦੇ, ਦੇਖੋ, ਵੱਢੀ ਖੋਰੀ ਪੁਲਿਸ ਚੋਂ ਖਤਮ ਨਹੀਂ ਹੁੰਦੀ, ਪੈਸੇ ਲੈਣ ਦਾ ਕੰਮ ਨਹੀਂ ਹੁੰਦਾ। ਹੁਣ ਹਰ ਥਾਂ ਵੀ ਇੰਨੇ ਪੈਸੇ ਲੈ ਲਏ, ਇੰਨੇ ਪੈਸੇ ਲੈ ਲਏ, ਇੰਨੇ ਪੈਸੇ ਬਣਾ ਲਏ। ਹਰ ਕੇਸ ਦੀ FIR ਦਰਜ ਕਰਾਉਣ ਜਾਣਾ ਪੈਂਦਾ ਥਾਣੇ 'ਚ ਤਾਂ ਪੈਸੇ ਦੇਣੇ ਪੈਂਦੇ ਆ। ਕਿਸੇ ਨੂੰ, ਆਮ ਗਰੀਬ ਬੰਦੇ ਨੂੰ ਕੋਈ ਇਨਸਾਫ ਨਹੀਂ ਮਿਲ ਸਕਦਾ ਪੰਜਾਬ 'ਚ। ਤੇ ਉਹ ਅਜੇ ਇੰਨਾ ਸ਼ੁਕਰ ਕਹੋ ਵੀ ਕਿਸਾਨ ਮਜ਼ਦੂਰ ਜਥੇਬੰਦੀਆਂ ਪੰਜਾਬ ਦੀਆਂ ਤਕੜੀਆਂ, ਉਹ ਲੜਦੀਆਂ, ਜਿਵੇਂ ਲੈਂਡ ਪੂਲਿੰਗ ਦੇ ਪਾਲਿਸੀ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾਈ, ਤਿੰਨ ਕਾਨੂੰਨ ਵਾਪਸ ਕਰਾਏ। ਅੱਜ ਵੀ ਜੇ ਕਿਤੇ ਲੋੜ ਹੈ, ਸਾਡੀਆਂ ਪੋਲੀਟੀਕਲ ਪਾਰਟੀਆਂ ਡੈੱਡ ਹੋ ਚੁੱਕੀਆਂ। ਇੱਥੇ ਜਿਹੜੀ ਆਪੋਜੀਸ਼ਨ ਹੈ, ਉਹਦਾ ਕੋਈ ਨਾਮੋ ਨਿਸ਼ਾਨ ਵੀ ਹੈ ਨਹੀਂਗਾ। ਉਹਦਾ ਰੋਲ ਅੱਜ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਨਿਭਾਉਣਾ ਪੈ ਰਿਹਾ। ਇੱਥੇ ਕੋਈ ਪੰਜਾਬ ਪੱਖੀ ਪਾਰਟੀ, ਪੰਜਾਬ ਪੱਖੀ ਲੋਕਾਂ ਦੀ ਲੋੜ ਹੈ, ਜਿਹੜੇ ਇੱਥੇ ਪੰਜਾਬ ਲਈ ਲੜ ਸਕਣ।
ਜੀ, ਲਾਸਟ ਮੈਂ ਇਹੀ ਪੁੱਛਣਾ ਚਾਹੂੰਗਾ, ਜਿਵੇਂ ਤੁਸੀਂ ਚੀਨ ਦੀ ਉਦਾਹਰਨ ਦਿੱਤੀ ਹੈ ਵੀ ਚੀਨ ਨੇ ਉਹ ਨਸ਼ਾ ਖਤਮ ਕੀਤਾ, ਅਫੀਮ ਖਤਮ ਕੀਤੀ, ਕੋਈ ਕਿੱਦਾਂ ਦਾ ਸੀ ਉਹਨਾਂ ਦਾ ਸਟਰਗਲ, ਜਿਹੜਾ ਮੈਂ ਚਾਹੂੰਗਾ ਵੀ ਸ਼ਾਇਦ ਕੁਛ ਨਾ ਕੁਛ ਲੋਕ ਉਸ ਤੋਂ ਸਿੱਖ ਸਕਣ?
ਉਹਨਾਂ ਨੇ ਸਭ ਤੋਂ ਪਹਿਲਾਂ ਕਮਿਊਨਿਸਟ ਪਾਰਟੀ ਦੇ ਵੱਡੇ ਅਹੁਦੇਦਾਰਾਂ ਤੋਂ ਸ਼ੁਰੂ ਕੀਤਾ, ਜਿਹੜੇ ਉਹਨਾਂ ਦੇ ਫੌਜ ਦੇ ਜਰਨੈਲਾਂ ਤੋਂ ਸ਼ੁਰੂ ਕੀਤਾ ਵੀ ਇਹਨਾਂ ਨੂੰ ਪਹਿਲਾਂ ਇਹ ਖਤਮ ਕਰਨ, ਫੇਰ ਆਮ ਲੋਕਾਂ 'ਚ। ਸਾਡੇ ਉਲਟ ਹੁੰਦਾ, ਮਤਲਬ ਆਮ ਲੋਕਾਂ ਦੇ ਜਿਹੜਾ ਕੋਈ ਪੀਣ ਵਾਲਾ ਉਹਦੇ ਤੇ ਕੁਹਾੜਾ ਚਲਾਇਆ ਜਾਂਦਾ, ਵੇਚਣ ਵਾਲੇ ਤੇ ਨਹੀਂ। ਜਿਹੜੇ ਵੇਚਦੇ ਉਹ ਫਰੀ ਫਿਰਦੇ ਆ। ਉਹਨਾਂ ਨੇ ਉੱਥੇ ਵਿਕਣ ਤੋਂ ਆਉਂਦੀ ਕਿੱਥੋਂ ਆ, ਉਹ ਫੜੇ ਸੀ।
ਸਟਾਰਟਿੰਗ ਉੱਪਰੋਂ ਕੀਤੀ।
ਉਹਨਾਂ ਨੇ ਸਟਾਰਟਿੰਗ ਉੱਪਰੋਂ ਕੀਤੀ ਸੀ, ਜਿਹਦੇ ਨਾਲ ਉਹ ਮਾਮਲਾ ਹੱਲ ਹੋਇਆ। ਤੇ ਅੱਜ ਸਾਰਿਆਂ ਨੂੰ ਪਤਾ ਵੀ ਚੀਨ ਕਿਸ ਪੋਜੀਸ਼ਨ 'ਚ ਹੈ। ਇਹ ਕੋਈ ਕਹਿਣ ਦੀ ਮੈਂ ਕਹਾਂ ਵੀ ਮੈਂ ਕੋਈ ਵਡਿਆਈ ਕਰਾਂ ਉਹਦੀ, ਉਹ ਆਪਦੇ ਆਪ ਹੀ ਦਿਸੀ ਜਾਂਦਾ ਹੈ ਵੀ ਉਹਨਾਂ ਦੇ ਪਲੇਅਰਾਂ ਦਾ, ਉਹਨਾਂ ਦੇ ਕੱਦ ਕਾਠ, ਉਹਨਾਂ ਦੀ ਖੁਰਾਕ, ਉਹਨਾਂ ਦੀ ਸਿਹਤ ਚੀਨੀਆਂ ਦੀ। ਸਾਡੀ ਸਿਹਤ ਵਿਗੜਦੀ ਜਾਂਦੀ ਹੈ ਦਿਨੋਂ ਦਿਨ। ਇਸ ਵਾਸਤੇ ਮੈਂ ਸਮਝਦਾ ਵੀ ਜਿਹੜੀਆਂ ਅਸੀਂ ਕਿਸਾਨ ਮਜ਼ਦੂਰ ਜਥੇਬੰਦੀਆਂ ਸਿਰਫ ਆਪਦੇ ਮਤਲਬ ਕਣਕ ਝੋਨੇ ਲਈ ਲੜਦੇ ਆ, ਸਾਨੂੰ ਲੱਗਦਾ ਵੀ ਇੱਧਰ ਵੀ ਲੜਨਾ ਪਊਗਾ।
ਜੀ, ਤਾਂ ਆਪਾਂ ਗੱਲਬਾਤ ਕੀਤੀ ਹੈ ਨਿਰਭੈ ਸਿੰਘ ਢੁੱਡੀਕੇ ਹੋਣਾਂ ਨਾਲ। ਜਿਵੇਂ ਸਮਾਜ ਦੇ ਵਿੱਚ ਚਿੱਟੇ ਨੇ ਪੈਰ ਪਸਾਰੇ ਆ, ਉਸ ਦੇ ਲਈ ਇੱਕ ਵੱਡੀ ਲੜਾਈ ਦੀ ਲੋੜ ਆ। ਇਹਨਾਂ ਨੇ ਵੀ ਦੱਸਿਆ, ਚੀਨ ਦੀ ਉਦਾਹਰਨ ਦਿੱਤੀ ਆ। ਤਾਂ ਤੁਹਾਨੂੰ ਕੀ ਲੱਗਦਾ, ਤੁਸੀਂ ਇਹ ਵੀਡੀਓ ਸੁਣੀ ਆ, ਕਿ ਸੱਚੀ ਮੁੱਚੀ ਇਸ ਤਰੀਕੇ ਦੀ ਲੜਾਈ ਹੋਣੀ ਚਾਹੀਦੀ ਆ, ਨਿਖੇੜਾ ਹੋਣਾ ਚਾਹੀਦਾ ਕਿ ਆਹ ਲੋਕ ਨੇ ਜਿਹੜੇ ਇਹ ਸਮਗਲਰ ਨੇ, ਉੱਪਰੋਂ ਗੱਲ ਸ਼ੁਰੂ ਹੋਣੀ ਚਾਹੀਦੀ ਆ? ਤਾਂ ਰਾਏ ਜ਼ਰੂਰ ਦੇਣਾ, ਜੁੜੇ ਰਹੋ ਦੁਨੀਆ ਦੇ ਨਾਲ।